ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਲਾਹੌਰ ਪਹੁੰਚੇ। ਲਾਹੌਰ ਪਹੁੰਚ ਕੇ ਗੁਰੂ ਜੀ ਨੇ ਇੱਕ ਖੂਹ ਦੇ ਕੋਲ ਪਿੱਪਲ ਦੇ ਹੇਠਾਂ ਆਪਣਾ ਡੇਰਾ ਲਗਾ ਲਿਆ ਅਤੇ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਹੋ ਗਏ। ਕਰੀਬ ਅੱਧੀ ਰਾਤ ਤੱਕ ਗੁਰੂ ਜੀ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ ਅਤੇ ਉਸ ਤੋਂ ਉਪਰੰਤ ਆਰਾਮ ਕਰਨ ਲੱਗ ਪਏ। ਅਗਲੀ ਸਵੇਰ ਜਦੋਂ ਗੁਰੂ ਜੀ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਪ੍ਰਭੂ ਦਾ ਸਿਮਰਨ ਕਰਨ ਲੱਗੇ ਤਾਂ ਉਹਨਾਂ ਦੇ ਕੰਨਾਂ ਵਿੱਚ ਡੰਗਰਾਂ ਦੀਆਂ ਚੀਕਾਂ ਦੀ ਆਵਾਜ਼ ਸੁਣਾਈ ਦਿੱਤੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਡੰਗਰਾਂ ਨੂੰ ਬਹੁਤ ਬੁਰੀ ਤਰ੍ਹਾਂ ਕਸ਼ਟ ਦੇ ਰਿਹਾ ਹੋਵੇ। ਸਤਿਗੁਰੂ ਜੀ ਜਦੋਂ ਥੋੜ੍ਹੀ ਅੱਗੇ ਗਏ ਤਾਂ ਉਹਨਾਂ ਨੇ ਦੇਖਿਆ ਕਿ ਕੁਝ ਮੁਸਲਮਾਨ ਬੰਦੇ ਪਸ਼ੂਆਂ ਦੀ ਹੱਤਿਆ ਕਰ ਰਹੇ ਸਨ। ਉਹ ਆਪਣੇ ਮੂੰਹ ਵਿੱਚ ਕਲਾਮਾਂ ਪੜ੍ਹ ਰਹੇ ਸਨ ਅਤੇ ਪਸ਼ੂਆਂ ਦੀਆਂ ਧੌਣਾਂ ਤੇ ਹੌਲੀ-ਹੌਲੀ ਆਪਣਾ ਚਾਕੂ ਚਲਾ ਰਹੇ ਸਨ। ਹੌਲੀ-ਹੌਲੀ ਚਾਕੂ ਚਲਾ ਕੇ ਮਾਰਨ ਨਾਲ ਪਸ਼ੂਆਂ ਨੂੰ ਬਹੁਤ ਜ਼ਿਆਦਾ ਤਕਲੀਫ਼ ਹੋ ਰਹੀ ਸੀ ਅਤੇ ਤੜਫ-ਤੜਫ ਕੇ ਉਹਨਾਂ ਦੀ ਜਾਨ ਨਿਕਲ ਰਹੀ ਸੀ। ਪਸ਼ੂਆਂ ਨੂੰ ਇਸ ਤਰ੍ਹਾਂ ਤੜਫਦਾ ਦੇਖ ਕੇ ਗੁਰੂ ਜੀ ਵਿਆਕੁਲ ਹੋ ਗਏ ਅਤੇ ਮੁੱਲਾ ਜੀ ਨੂੰ ਪੁੱਛਣ ਲੱਗੇ ਕਿ ਤੁਸੀਂ ਇਹਨਾਂ ਬੇਕਸੂਰ ਜੀਵਾਂ ਦੀ ਹੱਤਿਆ ਕਿਉਂ ਕਰ ਰਹੇ ਹੋ? ਤਾਂ ਮੁੱਲਾ ਗੁਰੂ ਜੀ ਨੂੰ ਕਹਿਣ ਲੱਗਾ ਕਿ ਅਸੀਂ ਜਦੋਂ ਵੀ ਕਿਸੇ ਜੀਵ ਦੀ ਹੱਤਿਆ ਕਰਦੇ ਹਾਂ ਤਾਂ ਸਾਨੂੰ ਜੀਵ ਨੂੰ ਕੁਰਬਾਨ ਕਰਨ ਦਾ ਪੁੰਨ ਲੱਗਦਾ ਹੈ। ਅਸੀਂ ਇਸ ਨੂੰ ਜੀਵ ਦੀ ਹੱਤਿਆ ਨਹੀਂ ਬਲਕਿ ਜੀਵ ਦੀ ਕੁਰਬਾਨੀ ਮੰਨਦੇ ਹਾਂ ਅਤੇ ਜਦੋਂ ਵੀ ਅਸੀਂ ਕਿਸੇ ਜੀਵ ਨੂੰ ਕੁਰਬਾਨ ਕਰਦੇ ਹਾਂ ਤਾਂ ਉਸਨੂੰ ਮੁਕਤੀ ਮਿਲਦੀ ਹੈ ਅਤੇ ਅੱਗੇ ਜਾ ਕੇ ਵੀ ਉਸਨੂੰ ਜੰਨਤ ਹੀ ਮਿਲਦੀ ਹੈ। ਇਸ ਲਈ ਅਸੀਂ ਇਹਨਾਂ ਨੂੰ ਮਾਰ ਨਹੀਂ ਰਹੇ ਬਲਕਿ ਜੰਨਤ ਵਿੱਚ ਭੇਜ ਰਹੇ ਹਾਂ। Dhan Dhan shri Guru Nanak Dev Ji ਨੂੰ ਉਸ ਮੁੱਲੇ ਦੀ ਇਹ ਗੱਲ ਸੁਣ ਕੇ ਬਹੁਤ ਦੁੱਖ ਲੱਗਾ ਅਤੇ ਗੁਰੂ ਜੀ ਨੇ ਇੱਕ ਸ਼ਬਦ ਉਚਾਰਿਆ। ਅਸੰਖ ਗਲਵਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ। ਭਾਵ ਕਈ ਲੋਕ ਹੱਤਿਆਰੇ ਹਨ, ਹੱਤਿਆ ਕਮਾਉਂਦੇ ਹਨ, ਕਈ ਲੋਕ ਪਾਪੀ ਹਨ, ਪਾਪ ਹੀ ਕਰਦੇ ਜਾ ਰਹੇ ਹਨ। ਇਹਨਾਂ ਸਾਰਿਆਂ ਦਾ ਵੀ ਹਿਸਾਬ ਹੋਵੇਗਾ। ਗੁਰੂ ਜੀ ਨੇ ਮੁੱਲੇ ਨੂੰ ਕਿਹਾ, ਤੁਸੀਂ ਇਹਨਾਂ ਬੇਕਸੂਰ ਜੀਵਾਂ ਨੂੰ ਜੰਨਤ ਵਿੱਚ ਨਹੀਂ ਪਹੁੰਚਾ ਰਹੇ ਬਲਕਿ ਸਿਰਫ ਆਪਣੇ ਸਵਾਰਥ ਲਈ ਇਹਨਾਂ ਜੀਵਾਂ ਦੀ ਹੱਤਿਆ ਕਰ ਰਹੇ ਹੋ। ਇਹ ਬੇਜ਼ੁਬਾਨ ਜੀਵ ਆਪਣਾ ਦੁੱਖ ਕਿਸੇ ਨੂੰ ਬੋਲ ਕੇ ਨਹੀਂ ਦੱਸ ਸਕਦੇ ਕਿ ਇਹਨਾਂ ਉੱਪਰ ਕੀ ਬੀਤ ਰਹੀ ਹੈ। ਤੁਸੀਂ ਕਹਿ ਰਹੇ ਹੋ ਕਿ ਇਹਨਾਂ ਜੀਵਾਂ ਦੀ ਹੱਤਿਆ ਕਰਕੇ ਸਾਨੂੰ ਪੁੰਨ ਮਿਲਦਾ ਹੈ।
ਪਰ ਇਹ ਕਹਿ ਕੇ ਤੁਸੀਂ ਸਿਰਫ ਆਪਣੇ ਆਪ ਨੂੰ ਧੋਖਾ ਦੇ ਰਹੇ ਹੋ ਅਤੇ ਇਹ ਇੱਕ ਬਹੁਤ ਹੀ ਵੱਡਾ ਪਾਪ ਹੈ। ਪਰਮਾਤਮਾ ਸਭ ਜੀਵਾਂ ਦੇ ਪਿਤਾ ਹਨ ਅਤੇ ਕੋਈ ਵੀ ਪਿਤਾ ਆਪਣੀ ਔਲਾਦ ਦੀ ਹੱਤਿਆ ਤੋਂ ਕਿਵੇਂ ਖੁਸ਼ ਹੋ ਸਕਦਾ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਮੁੱਲੇ ਦੇ ਕੋਲ ਗੁਰੂ ਜੀ ਦੇ ਸ਼ਬਦਾਂ ਦਾ ਕੋਈ ਵੀ ਜਵਾਬ ਨਹੀਂ ਸੀ ਅਤੇ ਉਸਨੇ ਨੀਵੀਂ ਪਾ ਲਈ ਤੇ Dhan Dhan shri Guru Nanak Dev Ji ਦੇ ਉਪਦੇਸ਼ਾਂ ਨੂੰ ਕਬੂਲ ਵੀ ਕੀਤਾ। ਗੁਰੂ ਪਿਆਰਿਓ, ਮਨੁੱਖ ਨੂੰ ਆਪਣੇ ਸਵਾਰਥ ਲਈ ਬੇਜ਼ੁਬਾਨ ਅਤੇ ਬੇਕਸੂਰ ਜੀਵ ਜੰਤੂਆਂ ਤੇ ਕਦੇ ਵੀ ਆਪਣਾ ਹੱਕ ਨਹੀਂ ਜਮਾਉਣਾ ਚਾਹੀਦਾ। ਸਤਿਨਾਮ ਸ਼੍ਰੀ ਵਾਹਿਗੁਰੂ।